ਸਾਡੀ ਮੰਗ ਆ ਕਿ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਹਰਿਆਣੇ ਦੇ ਗ੍ਰਹਿ ਮੰਤਰੀ ਅਨਿਲ ਵਿਜ, ਹਰਿਆਣੇ ਦੇ ਮੁੱਖ ਮੰਤਰੀ ਖੱਟੜ ਔਰ ਅੰਬਾਲੇ ਦੇ ਐਸਐਸਪੀ ਦੇ ਉੱਪਰ 302 ਦਾ ਪਰਚਾ ਦਰਜ ਹੋਣਾ ਚਾਹੀਦਾ। ਉਹਨਾਂ ਦੇ ਕਹਿਣ ਤੇ ਜਿਹੜਾ ਸ਼ਹੀਦ ਸ਼ੁਭਕਰਮਨ ਸਿੰਘ ਉਹਦਾ ਜਿਹੜਾ ਕਤਲ ਕੀਤਾ ਗਿਆ, ਉਹਦੇ ਕਹਿਣ ਤੇ ਇੱਧਰ ਆ ਕੇ ਸਾਡੇ 100 ਟਰੈਕਟਰ, ਗੱਡੀਆਂ, ਵਹੀਕਲ ਜਿਹੜੇ ਭੰਨੇ ਗਏ ਆ, ਸਾਡੇ ਲੋਕਾਂ ਨੂੰ ਬੁਰੀ ਤਰ੍ਹਾਂ ਜਿਹੜਾ ਜ਼ਖਮੀ ਹੈਗਾ ਕੀਤਾ ਗਿਆ। ਸਾਡੇ ਜਿਹੜੇ ਨੌਜਵਾਨ ਜਾਂ ਕਿਸਾਨ ਉੱਥੇ ਨੇੜੇ ਗਏ, ਬੈਰੀਗੇਟਾਂ ਦੇ ਧਰਨਾ ਲਾਇਆ, ਜਿੰਨੇ ਸੰਘਰਸ਼ ਦਾ ਹਿੱਸਾ ਬਣਿਆ, ਉਹਨਾਂ ਦੀਆਂ ਫੋਟੋਆਂ ਆਇਡੈਂਟੀਫਾਈ ਕਰਕੇ ਉਹ ਜਿਹੜਾ ਹੈਗਾ ਸੈਂਟਰ ਦੀ ਮਿਨਿਸਟਰੀ ਨੂੰ ਭੇਜੀ ਜਾ ਰਹੀਆਂ ਕਿ ਇਹਨਾਂ ਦੇ ਵੀਜ਼ਿਆਂ ਤੇ, ਇਹਨਾਂ ਦੇ ਬਾਹਰ ਜਾਣ ਤੇ ਰੋਕ ਲਾਈ ਜਾਵੇ, ਇਹਨਾਂ ਦੇ Passport ਜਿਹੜੇ ਰੱਦ ਕੀਤੇ ਜਾਣ। ਸਾਡੀ ਮੰਗ ਇਹ ਹੈਗੀ ਆ ਕਿ ਅਸੀਂ ਤਾਂ ਦੀ ਉਹ ਪਰਿਵਾਰ ਲਈ ਇਨਸਾਫ ਮੰਗ ਰਹੇ ਹਾਂ, ਸਾਡੇ ਕਿਸਾਨ ਸ਼ਹੀਦ ਲਈ ਪਰਿਵਾਰ ਇਨਸਾਫ ਮੰਗ ਰਹੇ ਹਾਂ ਕਿ ਜਿਹੜੇ ਬੰਦਿਆਂ ਨੇ ਉਹਨੂੰ ਗੋਲੀ ਚਲਾਈ ਆ, ਕਤਲ ਕੀਤਾ, ਉਹਨਾਂ ਤੇ ਪਰਚਾ ਦਰਜ ਹੋਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰੋਮਾਣਾ। ਤਾਂ ਇੱਕ ਪਾਸੇ ਗੱਲ ਕਰੀਏ ਤਾਂ ਅੱਜ ਸ਼ੁਭਕਰਨ ਦਾ ਜਿਹੜਾ ਸੰਸਕਾਰ ਕੀਤਾ ਜਾ ਰਿਹਾ ਤੇ ਦੂਜੇ ਪਾਸੇ ਕਿਰਤੀ ਕਿਸਾਨ ਯੂਨੀਅਨ ਫਿਰ ਸੜਕਾਂ ਤੇ ਉਤਰੀ ਹੈ। ਉਹਨਾਂ ਦਾ ਮੰਨਣਾ ਹੈ ਕਿ ਹਜੇ ਜੋ ਇਨਸਾਫ ਸਾਨੂੰ ਚਾਹੀਦਾ ਸੀਗਾ ਸ਼ੁਭਕਰਨ ਨੂੰ ਲੈ ਕੇ, ਉਹ ਇਨਸਾਫ ਹਜੇ ਨਹੀਂ ਮਿਲਿਆ ਗਾ। ਗੱਲਬਾਤ ਕਰਦੇ ਹਾਂ ਕਿਉਂਕਿ ਰਜਿੰਦਰ ਨੇ ਆਗੂ ਇਹਨਾਂ ਦੇ। ਰਜਿੰਦਰ ਜੀ, ਕੀ ਕਾਰਨ ਹੈ ਇੱਕ ਪਾਸੇ ਸ਼ੁਭਕਰਨ ਦਾ ਜਿਹੜਾ ਸੰਸਕਾਰ ਕੀਤਾ ਜਾ ਰਿਹਾ ਹੈ, ਦੂਜੇ ਪਾਸੇ ਤੁਸੀਂ ਸੜਕਾਂ ਤੇ ਉਤਰੇ ਹੈ, ਮੁੱਖ ਮੁੱਦਾ ਵੀ ਤੁਹਾਡਾ ਇਹੀ ਹੈ ਕਿ ਜੋ ਸਾਨੂੰ ਇਨਸਾਫ ਮਿਲਣਾ ਚਾਹੀਦਾ ਸੀਗਾ, ਜਿਨ੍ਹਾਂ ਦੇ ਖਿਲਾਫ FIR ਦਰਜ ਹੋਣੀ ਸੀ, ਹਜੇ ਤੱਕ ਨਹੀਂ ਹੋਈ?
ਸਾਡੀ ਮੰਗ ਆ ਕਿ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਹਰਿਆਣੇ ਦੇ ਗ੍ਰਹਿ ਮੰਤਰੀ ਅਨਿਲ ਵਿਜ, ਹਰਿਆਣੇ ਦੇ ਮੁੱਖ ਮੰਤਰੀ ਖੱਟੜ ਔਰ ਅੰਬਾਲੇ ਦੇ ਐਸਐਸਪੀ ਦੇ ਉੱਪਰ 302 ਦਾ ਪਰਚਾ ਦਰਜ ਹੋਣਾ ਚਾਹੀਦਾ। ਉਹਨਾਂ ਦੇ ਕਹਿਣ ਤੇ ਜਿਹੜੀ ਆ ਪੁਲਿਸ ਨੇ ਗੋਲੀ ਹੈਗੀ ਆ ਚਲਾਈ ਹੈਗੀ ਆ। ਉਹਨਾਂ ਦੇ ਕਹਿਣ ਤੇ ਜਿਹੜਾ ਸ਼ਹੀਦ ਸ਼ੁਭਕਰਮਨ ਸਿੰਘ ਉਹਦਾ ਜਿਹੜਾ ਕਤਲ ਕੀਤਾ ਗਿਆ, ਉਹਦੇ ਕਹਿਣ ਤੇ ਇੱਧਰ ਆ ਕੇ ਸਾਡੇ 100 ਟਰੈਕਟਰ, ਗੱਡੀਆਂ, ਵਹੀਕਲ ਜਿਹੜੇ ਭੰਨੇ ਗਏ ਆ, ਸਾਡੇ ਲੋਕਾਂ ਨੂੰ ਬੁਰੀ ਤਰ੍ਹਾਂ ਜਿਹੜਾ ਜ਼ਖਮੀ ਹੈਗਾ ਕੀਤਾ ਗਿਆ। ਪਰ ਪੰਜਾਬ ਸਰਕਾਰ ਨੇ ਇਹ ਬਿਨਾਂ ਅਣਪਛਾਤਿਆਂ ਦੇ FIR ਕਰਕੇ ਗੋਂਗਲੂਆਂ ਤੋਂ ਮਿੱਟੀ ਝਾੜੀ ਆ। ਕੀ ਹਰਿਆਣੇ ਦੀ ਪੁਲਿਸ ਹਰਿਆਣੇ ਦੇ ਗ੍ਰਹਿ ਮੰਤਰੀ ਦੇ ਕਹਿਣ ਤੋਂ ਬਿਨਾਂ ਗੋਲੀ ਚਲਾ ਰਹੀ ਆ? ਕੀ ਉਹ ਅੰਬਾਲੇ ਜ਼ਿਲ੍ਹੇ ਦੇ ਐਸਐਸਪੀ, ਜਿਹਦੇ 'ਚ ਉਹ ਏਰੀਆ ਪੈਂਦਾ, ਅੰਬਾਲੇ ਦੇ ਐਸਐਸਪੀ ਦੇ ਕਹਿਣ ਤੋਂ ਬਿਨਾਂ ਗੋਲੀ ਚਲਾ ਰਹੀ ਆ? ਇਹ ਬਿਲਕੁਲ ਸਾਫ਼ ਜਿਹੜਾ ਨਜ਼ਰ ਆਉਂਦਾ ਹੈਗਾ। ਅਣਪਛਾਤਿਆਂ ਤੇ ਪਰਚਾ ਦਰਜ ਕਰਨ ਦਾ ਮਤਲਬ ਹੈਗਾ ਕਿ ਉਹ ਜਿਹੜਾ ਇਨਸਾਫ ਦੀ ਅਸੀਂ ਮੰਗ ਕਰ ਰਹੇ ਹਾਂ, ਸਰਕਾਰ ਨਹੀਂ ਜਿਹੜਾ ਹੈਗਾ ਦੇਣਾ ਚਾਹੁੰਦੀ। ਦੂਸਰੇ ਪਾਸੇ ਕੇਂਦਰ ਸਰਕਾਰ ਤੇ ਹਰਿਆਣੇ ਦੀ ਸਰਕਾਰ ਸਾਡੇ ਜਿਹੜੇ ਨੌਜਵਾਨ ਜਾਂ ਕਿਸਾਨ ਉੱਥੇ ਨੇੜੇ ਗਏ, ਬੈਰੀਗੇਟਾਂ ਦੇ ਧਰਨਾ ਲਾਇਆ, ਜਿੰਨੇ ਸੰਘਰਸ਼ ਦਾ ਹਿੱਸਾ ਬਣਿਆ, ਉਹਨਾਂ ਦੀਆਂ ਫੋਟੋਆਂ ਆਇਡੈਂਟੀਫਾਈ ਕਰਕੇ ਉਹ ਜਿਹੜਾ ਹੈਗਾ ਸੈਂਟਰ ਦੀ ਮਿਨਿਸਟਰੀ ਨੂੰ ਭੇਜੀ ਜਾ ਰਹੀਆਂ ਕਿ ਇਹਨਾਂ ਦੇ ਵੀਜ਼ਿਆਂ ਤੇ, ਇਹਨਾਂ ਦੇ ਬਾਹਰ ਜਾਣ ਤੇ ਰੋਕ ਲਾਈ ਜਾਵੇ, ਇਹਨਾਂ ਦੇ Passport ਜਿਹੜੇ ਰੱਦ ਕੀਤੇ ਜਾਣ। ਇੱਕ ਪਾਸੇ ਕੇਂਦਰ ਸਰਕਾਰ ਇਹਨਾਂ ਜ਼ਬਰ ਦਾ ਤਰੀਕਾ ਅਪਣਾ ਰਹੀ ਹੈ, ਦੂਸਰੇ ਪਾਸੇ ਪੰਜਾਬ ਦੀ ਟੈਰੀਟਰੀ 'ਚ ਆ ਕੇ ਸਾਰਾ ਕੁਝ ਕੀਤਾ ਗਿਆ ਤੇ ਮੁੱਖ ਮੰਤਰੀ ਜਿਹੜੇ ਨੇ ਉਹ ਐਕਸ਼ਨ ਨਹੀਂ ਲੈ ਰਹੇ। ਇਹ ਬਿਲਕੁਲ ਬਰਦਾਸ਼ਤ ਕਰਨ ਵਾਲੀ ਗੱਲ ਨਹੀਂ। ਜੇ ਉਹ 500 ਮੀਟਰ ਅੰਦਰ ਆ ਕੇ ਪੰਜਾਬ ਦਾ ਇੰਨਾ ਨੁਕਸਾਨ ਕਰ ਸਕਦੇ ਆ, ਤੇ ਜਿਹੜਾ ਕੇਂਦਰ ਸਰਕਾਰ ਨੇ BSF ਨੂੰ ਬਾਰਡਰ ਏਰੀਆ ਦੇ 50 ਕਿਲੋਮੀਟਰ ਅੰਦਰ ਆਉਣ ਦਾ ਅਧਿਕਾਰ ਲੈ ਲਿਆ, ਯਾਨੀ ਕਿ ਅੱਧਾ ਪੰਜਾਬ BSF ਦੇ ਅੰਡਰ ਆ ਜਾਣਾ, ਜਿਹੜਾ ਕੇਂਦਰ ਸਰਕਾਰ ਨੇ ਉਹ ਅਧਿਕਾਰ ਲੈ ਲਿਆ, ਜਦ ਕਿ law and order state subject ਆ। 500 ਮੀਟਰ ਅੰਦਰ ਆ ਕੇ ਇੰਨਾ ਨੁਕਸਾਨ ਕੀਤਾ, 50 ਕਿਲੋਮੀਟਰ ਅੰਦਰ ਆ ਕੇ ਪੰਜਾਬ ਦਾ ਕਿੰਨਾ ਨੁਕਸਾਨ ਕਰਨਗੇ?
ਰਜਿੰਦਰ, ਜਿਵੇਂ ਹੁਣ ਆਪਾਂ ਗੱਲ ਉਸੇ ਤੇ ਆਉਣੇ ਆ, ਹੁਣ ਹਫ਼ਤੇ ਦੇ ਕਰੀਬ ਜਿਹੜੀ ਡੈੱਡ ਬੋਡੀ ਮੋਰਚਰੀ ਦੇ ਵਿੱਚ ਰੱਖੀ ਗਈ ਹੈ। ਅਕਸਰ ਜਿਹੜੇ ਉੱਥੇ ਦੋ ਫੋਰਮਾਂ ਬੈਠੀਆਂ ਹਰਿਆਣਾ ਦੇ ਬਾਰਡਰਾਂ ਤੇ, ਉਹਨਾਂ ਦੇ ਆਗੂ ਤਾਂ ਖੁਦ ਅੱਜ ਕਹਿ ਰਹੇ ਆ ਵੀ ਇਕੱਠੇ ਹੋ, ਅੱਜ ਆਪਾਂ ਸੰਸਕਾਰ ਕਰਨ ਜਾ ਰਹੇ ਹਾਂ, ਕਿਉਂਕਿ ਜਿਹੜੀ FIR ਜਿਹੜੀ ਦਰਜ ਕੀਤੀ ਜਾ ਚੁੱਕੀ ਹੈ, ਤੇ ਤੁਸੀਂ ਹਜੇ ਫਿਰ ਤੋਂ ਇਹ ਧਰਨਾ ਲਗਾਇਆ ਅੱਜ ਇਸੇ ਕਰਕੇ ਕਿ ਜਿਹੜੀ FIR ਆ ਜਿੱਥੇ ਦਰਜ ਹੋਣੀ ਚਾਹੀਦੀ ਸੀ ਨਹੀਂ ਹੋਣੀ ਚਾਹੀਦੀ। ਤੁਸੀਂ ਸੰਤੁਸ਼ਟ ਨਹੀਂ ਫਿਰ ਅੱਜ ਜਿਹੜਾ ਸੰਸਕਾਰ ਹੋ ਰਿਹਾ ਉਹਨਾਂ ਦਾ ਤੇ ਤੁਹਾਡੇ ਦਾ ਫਿਰ ਇੱਕੋ ਫਰਕ ਆ, ਤੋਂ ਡਿਫਰੈਂਟ ਕੀ ਲੱਗਦਾ ਤੁਹਾਡੇ ਮਾਈਂਡ ਦੇ ਵਿੱਚ?
ਨਹੀਂ ਨਹੀਂ, ਦੇਖੋ, ਉਹ ਤਾਂ ਉਸ ਪਰਿਵਾਰ ਦੀ ਔਰ ਮੋਰਚੇ ਦੀ ਸਹਿਮਤੀ ਦੇ ਨਾਲ ਆ, ਹਨਾ, ਉਹ ਸੰਸਕਾਰ ਹੋ ਰਿਹਾ ਸਾਡੇ ਉਸ ਸ਼ਹੀਦ ਨੌਜਵਾਨ ਦਾ, ਇਹਦੇ ਨਾਲ ਸਾਨੂੰ ਕੀ ਇਤਰਾਜ਼ ਆ? ਸਾਡੀ ਮੰਗ ਇਹ ਹੈਗੀ ਆ ਕਿ ਅਸੀਂ ਤਾਂ ਸੋਂਦੀ ਉਹ ਪਰਿਵਾਰ ਲਈ ਇਨਸਾਫ ਮੰਗ ਰਹੇ ਆ, ਸਾਡੇ ਕਿਸਾਨ ਸ਼ਹੀਦ ਲਈ ਪਰਿਵਾਰ ਇਨਸਾਫ ਮੰਗ ਰਹੇ ਆ ਕਿ ਜਿਹੜੇ ਬੰਦਿਆਂ ਨੇ ਉਹਨੂੰ ਗੋਲੀ ਚਲਾਈ ਆ, ਕਤਲ ਕੀਤਾ, ਉਹਨਾਂ ਤੇ ਪਰਚਾ ਦਰਜ ਹੋਵੇ। ਇਹਦਾ ਸੰਸਕਾਰ ਦੇ ਨਾਲ ਤਾਂ ਕੋਈ ਸੰਬੰਧ ਨਹੀਂ ਇਸ ਮੰਗ ਦਾ। ਇਸ ਮੰਗ ਤੇ ਤਾਂ ਗਾਂਹ ਵੀ ਸੰਘਰਸ਼ ਕਰਨ ਦੀ ਜ਼ਰੂਰਤ ਆ ਕਿ ਜਿਹੜਾ ਅਮਿਤ ਸ਼ਾਹ ਦੇ ਕਹਿਣ ਤੇ,
ਇਹਦਾ ਮਤਲਬ ਹੈ ਜਿਹੜੀ ਜ਼ੀਰੋ ਲੈਵਲ ਤੇ ਜਿਹੜੀ FIR ਦਰਜ ਕੀਤੀ ਹੈ ਉਹਦਾ ਕੋਈ ਬੈਨੀਫਿਟ ਨਹੀਂ ਮਿਲਣਾ ਆਉਣ ਵਾਲੇ ਸਮੇਂ 'ਚ।
ਦੇਖੋ, ਇਹ ਮਾਮਲੇ ਨੂੰ ਘੱਟੇ ਰੋਲਣ ਵਾਲੀ ਗੱਲ ਆ। ਜਦੋਂ ਕੋਈ ਇਨਸੀਡੈਂਟ ਜਿਹੜੀ ਅਕਰੈਂਸ ਹੁੰਦੀ ਆ ਤੇ ਜਿਹੜਾ ਡਿਸਟੈਂਸ ਹੁੰਦਾ ਪੁਲਿਸ ਸਟੇਸ਼ਨ ਦਾ, ਉਹ FIR ਦੇ ਵਿੱਚ ਜਿਹੜਾ ਮੈਂਸ਼ਨ ਕੀਤਾ ਜਾਂਦਾ। ਜੇ ਉਹ FIR ਮਤਲਬ 2 ਹਫ਼ਤਿਆਂ ਤੋਂ ਮਤਲਬ ਹਫ਼ਤੇ ਤੋਂ ਬਾਅਦ ਹੋ ਰਹੀ ਆ, ਤਾਂ ਇਹਦਾ ਮਤਲਬ ਕਿ ਕੇਸ ਤਾਂ ਪਹਿਲੇ ਵੀਕ ਕਰ ਦਿੱਤਾ ਗਿਆ, ਉੱਤੋਂ ਫਿਰ ਉਹ ਅਣਪਛਾਤਿਆਂ ਤੇ ਹੈਗਾ, ਤਾਂ ਇਹਦਾ ਮਤਲਬ ਕਿ ਸਰਕਾਰ ਉਸ ਸ਼ਹੀਦ ਪਰਿਵਾਰ ਨੂੰ ਇਨਸਾਫ ਨਹੀਂ ਦੇਣਾ ਚਾਹੁੰਦੀਗੀ। ਇਸ ਤੋਂ ਪਹਿਲਾਂ ਜਦੋਂ ਬਰਗਾੜੀ ਬਹਿਬਲ ਕਲਾਂ ਇੱਥੇ ਅਣਪਛਾਤਿਆਂ ਦੇ ਪਰਚਾ ਹੁੰਦਾ ਸੀ, ਇਹੀ ਪੰਜਾਬ ਦੇ ਮੁੱਖ ਮੰਤਰੀ Bhagwant Mann ਸਿੰਘ ਹੋਰੀ ਜਿਹੜਾ ਸੀ ਉਹ ਆਵਾਜ਼।
ਆਹ ਜਿਹੜੀ ਗੱਲ ਤੁਸੀਂ ਕਹੀ ਹੈ ਕਿ ਸਰਕਾਰ ਜਿਹੜਾ ਇਨਸਾਫ ਨਹੀਂ ਦੇਣਾ ਚਾਹੁੰਦੀ ਗੀ, ਤੇ ਪਰ ਇਹ ਜਿਹੜੇ ਜਿਹੜੇ ਉੱਥੇ ਆਗੂ ਬੈਠੇ ਆ, ਮੁਖੀ ਬੈਠੇ ਆ, ਦੋ ਫੋਰਮਾਂ ਬੈਠੀਆਂ, ਕਿਉਂਕਿ ਉੱਥੇ ਉਹਨਾਂ ਦਾ ਲਗਾਤਾਰ ਪ੍ਰੋਟੈਸਟ ਚੱਲ ਰਿਹਾ, ਉਹਨਾਂ ਦੇ ਮਾਈਂਡ ਦੇ ਵਿੱਚ ਇਹ ਗੱਲ ਨਹੀਂ ਆਈ ਫਿਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਨਸਾਫ ਮਿਲਣਾ ਹੀ ਨਹੀਂ ਸਾਨੂੰ?
ਦੇਖੋ, ਇਹ ਤਾਂ ਬਿਹਤਰ ਉਹੀ ਦੱਸ ਸਕਦੇ ਆ ਉਹ ਕੀ ਸੋਚਦੇ ਹੈਗੇ ਆ। ਉਹਨਾਂ ਦਾ ਸੰਘਰਸ਼ ਚੱਲ ਰਿਹਾ, ਸੰਘਰਸ਼ ਕਰਨ ਦਾ ਉਹਨਾਂ ਨੂੰ ਅਧਿਕਾਰ ਆ, ਉਹਦੇ ਫੈਸਲੇ ਕਰਨ ਦਾ ਉਹਨਾਂ ਨੂੰ ਅਧਿਕਾਰ ਆ। ਅਸੀਂ ਤਾਂ ਜਿਹੜਾ ਜ਼ਬਰ ਹੋਇਆ, ਜ਼ਬਰ ਦੇ ਖਿਲਾਫ ਬੋਲ ਰਹੇ ਆ ਔਰ ਉਹ ਸ਼ਹੀਦ ਪਰਿਵਾਰ ਦੇ ਲਈ ਜਿਹੜਾ ਇਨਸਾਫ ਮੰਗ ਰਹੇ ਆ ਕਿ ਜਿਹੜੇ ਬੰਦਿਆਂ ਨੇ ਗੋਲੀ ਚਲਾਈ ਆ ਉਹਨਾਂ ਤੇ ਬਾਈ ਨੇਮ ਪਰਚਾ ਹੋਣਾ ਚਾਹੀਦਾ, ਜਿਨ੍ਹਾਂ ਦੇ ਕਹਿਣ ਤੇ ਹੋਈ ਆ ਉਹਨਾਂ ਦਾ ਬਾਈ ਨੇਮ ਪਰਚਾ ਹੋਣਾ ਚਾਹੀਦਾ। ਅਣਪਛਾਤਿਆਂ ਦੇ ਪਰਚਾ ਕਰਕੇ ਮਸਲੇ ਨੂੰ ਜਿਹੜਾ ਹੈਗਾ ਘੱਟੇ ਰੋਲਣ ਦੀ ਕੋਸ਼ਿਸ਼ ਕੀਤੀ ਜਾਵੇ।
ਤੁਸੀਂ ਇੱਥੇ ਧਰਨੇ ਲਗਾ ਰਹੇ ਆ, ਪੰਜਾਬ ਦੇ ਵਿੱਚ SKM ਸਮੇਂ-ਸਮੇਂ ਤੇ ਜਿਹੜੇ ਆਪਦੇ ਪ੍ਰੋਟੈਸਟ ਕਰ ਰਹੇ ਆ, ਤਾਂ ਉਹਨਾਂ ਨੇ ਤਾਂ ਸਿੱਧੇ ਤੌਰ ਤੇ ਕਹਿਤਾ, ਪੰਧੇਰ ਦਾ ਤੁਸੀਂ ਸੁਣਿਆ ਹੋਣਾ ਵੀ ਅਸੀਂ ਤਾਂ ਇਹਨਾਂ ਨਾਲ ਬਥੇਰੀਆਂ ਮੀਟਿੰਗਾਂ ਕੀਤੀਆਂ, ਬਥੇਰੀਆਂ ਇਹਨਾਂ ਨੂੰ ਬੁਲਾਵਾ ਦਿੱਤਾ, ਪਰ SKM ਸਾਡੇ ਨਾਲ ਆਇਆ ਹੀ ਨਹੀਂ, ਸਹਿਮਤ ਹੀ ਨਹੀਂ ਹੋਇਆਗਾ, ਸਾਨੂੰ ਇਕੱਲਿਆਂ ਨੂੰ ਆਉਣਾ ਪੈ ਗਿਆ।
ਦੇਖੋ, ਪੰਧੇਰ ਸਾਹਿਬ ਤਾਂ ਸੰਯੁਕਤ ਕਿਸਾਨ ਮੋਰਚੇ ਦਾ ਕਦੇ ਵੀ ਹਿੱਸਾ ਨਹੀਂ ਰਹੇ।
ਦਿੱਲੀ ਮੋਰਚੇ ਵੇਲੇ ਉਹ 2 ਹਫ਼ਤੇ ਬਾਅਦ ਗਏ ਤੇ ਸਾਡੇ ਤੋਂ ਵੱਖਰੀ ਸਟੇਜ ਲਾ ਕੇ ਬੈਠੇ। 26 ਜਨਵਰੀ ਨੂੰ ਜਿਹੜੀ ਲਾਲ ਕਿਲੇ ਵਾਲੀ ਘਟਨਾ ਹੋਈ ਆ, ਜਿਹਨੂੰ ਸਾਰੇ ਸੰਯੁਕਤ ਕਿਸਾਨ ਮੋਰਚੇ ਨੇ ਗਲਤ ਮੰਨਿਆ ਹੈਗਾ, ਉਸ ਤੋਂ ਬਾਅਦ ਉਹਨਾਂ ਦਾ ਤਾਲਮੇਲ ਵੀ ਖਤਮ ਹੋ ਗਿਆ ਸੰਯੁਕਤ ਕਿਸਾਨ ਮੋਰਚੇ ਦੇ ਨਾਲ। ਅਸੀਂ ਜਿਹੜੀ ਯੂਨਿਟੀ ਵਾਸਤੇ ਕਮੇਟੀ ਬਣਾਈ ਆ, ਉਹਨਾਂ ਦੇ ਨਾਲ ਉਹਨਾਂ ਨੇ ਮੀਟਿੰਗਾਂ ਨਹੀਂ ਕੀਤੀਆਂ। ਉਹ ਇੱਕਾ ਦੁੱਕਾ ਆਗੂਆਂ ਨੂੰ ਇਕੱਲੇ ਦੇ ਇਕੱਲੇ ਮਿਲੇ ਹੈਗੇ। ਇਸ ਕਰਕੇ ਉਹਨਾਂ ਨੂੰ ਬਿਆਨਬਾਜ਼ੀ ਜਿਹੜੀ ਆ ਸਹੀ ਕਰਨੀ ਚਾਹੀਦੀ ਹੈ ਕਿ ਜ਼ਿੰਮੇਵਾਰ ਆਗੂ ਨੂੰ ਇਸ ਤਰ੍ਹਾਂ ਦੀ ਗਲਤ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ, ਗਲਤ ਤੱਥ ਜਿਹੜੇ ਨਹੀਂ ਪੇਸ਼ ਕਰਨੇ ਚਾਹੀਦੇ। ਸੰਯੁਕਤ ਕਿਸਾਨ ਮੋਰਚੇ ਨੇ ਜਿਹੜੀ ਕਮੇਟੀ ਬਣਾਈ ਆ, ਹੁਣ ਵੀ 6 ਮੈਂਬਰੀ ਕਮੇਟੀ ਬਣਾਈ ਆ, ਹੁਣ ਵੀ 8 ਨੁਕਾਤੀ ਜਿਹੜੀ ਪ੍ਰਪੋਜ਼ਲ ਹੈਗੀ ਆ ਭੇਜੀ ਆ ਕਿ ਜਿਹੜਾ ਜਾਬਤਾ ਅੰਦੋਲਨ 'ਚ ਰਹੇ, ਏਕਾ ਹੋਵੇ, ਅੰਦੋਲਨ ਡੈਮੋਕ੍ਰੈਟਿਕ ਵੇ ਨਾਲ ਚੱਲੇ, ਜਿਹੜਾ ਸੀਗਾ ਸੈਕੂਲਰ ਤਰੀਕੇ ਨਾਲ ਚੱਲੇ, ਇਹ ਸਾਰੀਆਂ ਜਿਹੜੀਆਂ ਨੇ ਉਹ 8 ਜਿਹੜੇ ਪ੍ਰਪੋਜ਼ਲ ਹੈਗੀ 8 ਪੁਆਇੰਟਾਂ ਦੀ, ਉਹਦੇ 'ਚ ਉਹ ਦਰਜ ਹੈਗੀ ਆ। ਪੰਧੇਰ ਸਾਹਿਬ ਨੇ ਜਿਹੜਾ 26 ਜਨਵਰੀ ਨੂੰ ਲਾਲ ਕਿਲੇ ਹੋਇਆ, ਉਹ ਬਹੁਤ ਸਾਫ਼ ਆ ਕਿ ਉਹਦੀ ਜਿਹੜੀ ਉਹਨਾਂ ਨੇ ਉਹ ਗਲਤੀ ਕੀਤੀ ਆ, ਉਹਦੇ ਬਾਰੇ ਆਪਣੀ ਗੱਲ ਜਿਹੜੀ ਹੈਗੀ ਸਪਸ਼ਟ ਕਰਨ, ਤਾਂ ਕਿ ਕੱਲ੍ਹ ਨੂੰ ਫੇਰ ਇਕੱਠੇ ਹੋ ਕੇ ਚੱਲੀਏ, ਫੇਰ ਮਤਲਬ ਅੰਦੋਲਨ ਦੇ ਵਿੱਚੋਂ ਕੋਈ ਵੱਖਰੀ ਲੀਹ ਪਾੜੇ ਤਾਂ ਉਹ ਠੀਕ ਨਹੀਂ ਰਹੇਗਾ। ਇਸ ਕਰਕੇ ਅਸੀਂ ਚਾਹੁੰਦੇ ਕਿ ਏਕਤਾ ਹੋਵੇ, ਅਸੂਲੀ ਏਕਤਾ ਜਿਹੜੀ ਹੈਗੀ ਉਹ ਹੋਵੇ।
ਏਕਤਾ ਹੋਊ ਕਦੋਂ? ਉਹ ਵੀ ਕਹਿ ਰਹੇ ਏਕਤਾ ਹੋਵੇ, ਤੁਸੀਂ ਵੀ ਕਹਿ ਰਹੇ ਏਕਤਾ ਹੋਵੇ, ਏਕਤਾ ਹੋਊ ਕਦੋਂ? ਕਿਉਂਕਿ ਦੋਵੇਂ ਤੁਸੀਂ ਅੱਡੋ ਅੱਡ ਕੰਮ ਪ੍ਰੋਟੈਸਟ ਕਰ ਰਹੇ ਆ, ਤੁਸੀਂ ਪੰਜਾਬ 'ਚ ਕਰ ਰਹੇ ਆ, ਹਾਲਾਂਕਿ ਤੁਹਾਡੀ ਜਿਹੜੀ ਇੰਟਰਨੈਸ਼ਨਲ ਪੱਧਰ ਤੇ ਵੀ ਹੋ ਰਿਹਾ, ਉਹ ਉੱਥੇ ਕਰ ਰਹੇ ਆ, ਪਰ ਜਿਹੜਾ ਮੈਸੇਜ ਤਾਂ ਬਹੁਤ ਜਿਹੜਾ ਗਲਤ ਜਾ ਰਿਹਾ ਨਾ ਸਰਕਾਰਾਂ ਤੱਕ ਵੀ ਇਹਨਾਂ ਦੇ ਵਿੱਚ ਤਾਂ ਦੋ ਫਾੜ ਹੈ, ਇਹ ਆਪਾਂ ਨੂੰ ਇਹ ਕੀ ਲੈਣਗੇ। ਇੱਕ ਪਾਸੇ ਤੁਸੀਂ ਕਹਿ ਰਹੇ ਆ ਇਨਸਾਫ ਸਾਨੂੰ ਮਿਲਣਾ ਹੀ ਨਹੀਂਗਾ, ਫਿਰ ਮਿਲੂ ਕਿਵੇਂ?
ਨਹੀਂ ਦੇਖੋ, ਅਸੀਂ ਇਹ ਨਹੀਂ ਕਹਿ ਰਹੇ ਇਨਸਾਫ ਨਹੀਂ ਮਿਲਣਾਗਾ, ਅਸੀਂ ਇਹ ਕਹਿ ਰਹੇ ਕਿ ਇਕੱਠੇ ਹੋ ਕੇ ਲੜਨ ਦੀ ਜਿਹੜੀ ਹੈਗੀ ਹੈ ਜ਼ਰੂਰਤ ਆ। ਜਦੋਂ ਸੰਯੁਕਤ ਕਿਸਾਨ ਮੋਰਚੇ ਨੇ ਫਿਰ 6 ਮੈਂਬਰੀ ਕਮੇਟੀ ਬਣਾਤੀ, ਉਹ 6 ਮੈਂਬਰੀ ਕਮੇਟੀ ਨੇ ਉਹਨਾਂ ਨੂੰ ਮਿਲਣਾ, ਉਹਨਾਂ ਦੇ ਕੋਲੇ ਜਾਣਾ, ਉਸ ਤੋਂ ਪਹਿਲਾਂ ਹੀ ਉਹ ਸੰਯੁਕਤ ਕਿਸਾਨ ਮੋਰਚੇ ਤੇ ਪੰਜਾਬ ਦੀਆਂ ਜਥੇਬੰਦੀਆਂ ਤੇ ਹਮਲਾ ਵਿੱਢਤਾ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ। ਇਹ ਗੱਲ ਜਿਹੜੀ ਹੈਗੀ ਆ ਇਹ ਵਾਜਬ ਨਹੀਂ ਹੈਗੀ। ਜਦੋਂ ਗੱਲਬਾਤ ਹੋ ਰਹੀ ਆ ਉਦੋਂ ਉਸ ਤੋਂ ਪਹਿਲਾਂ ਇਹ ਹਮਲਾ ਵਿੱਢ ਦੇਣਾ ਕਿ ਇਹਨਾਂ ਨੇ ਏਕਤਾ ਨਹੀਂ ਕੀਤੀ, ਇਹ ਦਿੱਲੀ ਨਹੀਂ ਜਾਣਾ ਚਾਹੁੰਦੇ ਸੀ, ਉਹਦੇ ਬਾਰੇ ਉਗਰਾਹਾਂ ਸਾਹਿਬ ਨੇ ਤਾਂ ਜਵਾਬ ਕੱਲ੍ਹ ਦੇ ਹੀ ਦਿੱਤਾ ਕਿ ਉਹ ਗਲਤ ਕਹਿ ਰਹੇ ਆ। ਉਹ ਤਾਂ ਸੱਦਾ ਦੇ ਕੇ ਡੇਟ ਅਨਾਉਂਸ ਕਰਕੇ ਕਹਿੰਦੇ ਵੀ ਆ ਜਾਓ। ਜੇ ਆਪਾਂ ਸਾਂਝਾ ਸੰਘਰਸ਼ ਮਿੱਥਣਾ ਵਿੱਢਣਾ ਹੈਗਾ ਤੇ ਫਿਰ ਡੇਟ ਵੀ ਤਾਂ ਸਾਂਝੇ ਰੂਪ 'ਚ ਤੈਅ ਕਰਨੀ ਪਏਗੀ ਨਾ। ਡੇਟ ਵੀ ਤਾਂ ਇਸ ਤਰ੍ਹਾਂ ਵੀ ਇੱਕ ਜਥੇਬੰਦੀ ਤੈਅ ਕਰਕੇ ਵੀ ਅਸੀਂ ਚੱਲੇ ਵੀ ਚਲੋ ਤੁਸੀਂ ਵੀ ਸਾਡੇ ਮਗਰ ਆਓ। ਇਸ ਤਰ੍ਹਾਂ ਸੰਯੁਕਤ ਕਿਸਾਨ ਮੋਰਚੇ 'ਚ ਕਦੇ ਵੀ ਨਹੀਂ ਹੋਇਆ। ਸੰਯੁਕਤ ਕਿਸਾਨ ਮੋਰਚੇ ਨੇ ਪੰਜਾਬ ਬੰਦ ਦਾ ਸੱਦਾ ਦੇਣਾ, ਭਾਰਤ ਬੰਦ ਦਾ ਸੱਦਾ ਦੇਣਾ, ਦਿੱਲੀ ਜਾਣ ਦਾ ਸੱਦਾ ਦੇਣਾ, ਉਹ ਪੂਰੇ ਮੁਲਕ ਦੀਆਂ ਜਥੇਬੰਦੀਆਂ ਦੀ ਇੱਕ ਰਾਏ ਬਣਾ ਕੇ ਜਿਹੜਾ ਹੈਗਾ।
14 ਤਰੀਕ ਨੂੰ ਤੁਹਾਡੀ ਮਹਾਂ ਪੰਚਾਇਤ ਹੋ ਰਹੀ ਹੈ ਦਿੱਲੀ ਦੇ ਵਿੱਚ, ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੂੰ ਬੁਲਾਵਾ ਦਿੱਤਾ ਵੀ ਯਾਰ ਚਲੋ ਸਾਡੇ ਨਾਲ ਤੁਸੀਂ ਵੀ, ਡੱਲੇਵਾਲ ਫੋਰਮ ਨੂੰ ਜਾਂ ਪੰਧੇਰ ਫੋਰਮ ਨੂੰ?
ਦੇਖੋ, ਸਾਰਿਆਂ ਨੂੰ ਆਉਣਾ ਚਾਹੀਦਾ, ਜਿਹੜੀ ਮਹਾਂ ਪੰਚਾਇਤ ਆ ਸਾਰਿਆਂ ਨੂੰ ਆਉਣਾ ਚਾਹੀਦਾ, ਔਰ ਉਸ ਤੋਂ ਪਹਿਲਾਂ ਜਿਹੜੀ ਏਕਤਾ ਹੈਗੀ ਉਹ ਕਰ ਲੈਣੀ ਚਾਹੀਦੀ ਆ। ਔਰ ਜਿਹੜੀ ਮੋਦੀ ਸਰਕਾਰ ਨੇ ਭਾਜੀ ਪਾਈ ਆ ਕਿ ਦਿੱਲੀ ਨਹੀਂ ਵੜਨ ਦੇਣਾਗਾ, ਉਹਦਾ ਜਵਾਬ ਦੇਣ ਦੇ ਲਈ 14 ਮਾਰਚ ਨੂੰ ਦਿੱਲੀ 'ਚ ਵੜ ਕੇ
ਹੋ ਸਕਦਾ ਤੁਹਾਨੂੰ ਵੀ 14 ਤਰੀਕ ਨੂੰ ਨਾ ਵੜਨ ਦੇਣ।
ਜੇ ਮੋਦੀ ਪੰਗਾ ਲਊਗਾ, ਉਹਨੂੰ ਇਹ ਬਹੁਤ ਮਹਿੰਗਾ ਪਊਗਾ, ਕਿਉਂਕਿ ਇਹ ਕੁਝ ਦੋ ਜਾਂ ਚਾਰ ਜਥੇਬੰਦੀਆਂ ਦਾ ਪ੍ਰੋਗਰਾਮ ਨਹੀਂ, ਇਹ ਸੰਯੁਕਤ ਕਿਸਾਨ ਮੋਰਚੇ ਦਾ ਪ੍ਰੋਗਰਾਮ ਆ। ਯੂਪੀ ਤੋਂ, ਹਰਿਆਣੇ ਤੋਂ, ਉੱਤਰਾਖੰਡ ਤੋਂ, ਪੰਜਾਬ ਤੋਂ, ਸਾਰੇ ਪਾਸਿਓਂ ਲੋਕ, ਰਾਜਸਥਾਨ ਤੋਂ, ਸਾਰੇ ਪਾਸਿਓਂ ਦਿੱਲੀ ਨੂੰ ਲੋਕ ਜਿਹੜੇ ਆ ਹਜ਼ਾਰਾਂ ਦੀ ਗਿਣਤੀ ਚੱਲਣੇ ਹੈਗੇ ਆ। ਜੇ ਮੋਦੀ ਪੰਗਾ ਲਊਗਾ, ਚੋਣਾਂ ਤੋਂ ਪਹਿਲਾਂ ਇਹ ਜਿਹੜੀ ਉਹਦੀ ਯਾਨੀ ਕਿ ਸਿਆਸੀ ਜਿਹੜੀ ਆ ਕਫਨ ਆ, ਉਹਦੇ 'ਚ ਆਖਰੀ ਕਿੱਲ ਸਾਬਤ ਹੋਊਗਾ ਸੰਯੁਕਤ ਕਿਸਾਨ ਮੋਰਚੇ ਦਾ ਪ੍ਰੋਗਰਾਮ। ਪਰ ਉਹਨੇ ਜਿਹੜਾ ਜ਼ੋਰ ਲਾਉਣਾ ਜ਼ੋਰ ਲਾ ਲੇ, 14 ਮਾਰਚ ਨੂੰ ਕਿਸਾਨ ਦਿੱਲੀ ਦੇ ਵਿੱਚ ਪੁੱਜਣਗੇ।
ਤੁਹਾਡੀ ਜਿਹੜੀ 6 ਮੈਂਬਰੀ ਕਮੇਟੀ ਬਣੀ ਹੈ, ਉਹਦੇ ਨਾਲ ਗੱਲਬਾਤ ਹੋਊਗੀ ਉਹਨਾਂ ਦੋਵਾਂ ਫੋਰਮਾਂ ਦੇ ਨਾਲ, ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਬੈਨੀਫਿਟ ਮਿਲੂਗਾ ਉਸ ਦਾ ਕਿ ਨਹੀਂ ਮਿਲੂਗਾ, ਕਿ ਜਾਂ ਇਸੇ ਤਰੀਕੇ ਨਾਲ ਹੀ ਤੁਹਾਡੇ ਪ੍ਰੋਟੈਸਟ ਅਲੱਗ-ਅਲੱਗ ਚੱਲਦੇ ਰਹਿਣਗੇ?
ਨਹੀਂ, ਪ੍ਰੋਟੈਸਟ ਤਾਂ ਅਸੀਂ ਤਾਂ ਹੁਣ ਸ਼ੁਭਕਰਮਨ ਦੀ ਜਿਹੜੀ ਹੈਗੀ ਇਨਸਾਫ ਦਿਵਾਉਣ ਲਈ ਸੰਘਰਸ਼ ਕਰ ਰਹੇ ਹਾਂ। ਦਿੱਲੀ ਵੀ ਜਾਣ ਦਾ ਪ੍ਰੋਗਰਾਮ, ਦਿੱਲੀ ਜਾਵਾਂਗੇ ਵੀ। ਅਸੀਂ ਚਾਹੁੰਦੇ ਹਾਂ ਕਿ ਏਕਤਾ ਹੋਵੇ। 8 ਜਿਹੜਾ ਨੁਕਤੇ ਉਹਨਾਂ ਨੂੰ ਭੇਜੇ ਆ ਕਿ ਆਹ ਯੂਨਿਟੀ ਦੇ ਆਧਾਰ ਤੇ, ਉਹ ਯੂਨਿਟੀ ਦਾ ਅਸੂਲੀ ਹੋਣੀ ਚਾਹੀਦੀ ਹੈ।
ਅੱਜ ਕੋਈ ਤੁਹਾਡੀ ਐਸਕੇਐਮ ਦੀ ਕੋਈ ਮੀਟਿੰਗ ਵੀ ਹੋ ਰਹੀ ਹੈ, ਉਹਦੇ ਵਿੱਚ ਵੀ ਕੋਈ ਫੈਸਲਾ ਆ ਸਕਦਾ?
ਅੱਜ ਐਸਕੇਐਮ ਦੀ ਜਿਹੜੀ ਪੰਜਾਬ ਚੈਪਟਰ ਦੀ ਮੀਟਿੰਗ ਸੀਗੀ, ਉਹ 2 ਮਾਰਚ ਨੂੰ ਕਰ ਦਿੱਤੀ ਗਈ ਆ। ਸ਼ੁਭਕਰਮਨ ਦੇ ਸੰਸਕਾਰ ਕਰਕੇ ਅੱਜ ਦੀ ਮੀਟਿੰਗ ਜਿਹੜੀ 2 ਮਾਰਚ ਤੇ ਪਾ ਦਿੱਤੀ ਗਈ ਹੈ।
Thank you very much. ਤਾਂ ਇਹ ਸੀਗਾ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਤੇ ਤਸਵੀਰਾਂ ਇੱਕ ਵਾਰੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਕਿਉਂਕਿ ਫਰੀਦਕੋਟ ਦੇ ਵਿੱਚ ਜਿਹੜਾ ਕਿਰਤੀ ਕਿਸਾਨ ਯੂਨੀਅਨ ਵੱਲੋਂ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ, ਉਹਨਾਂ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਉਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜਾ ਸ਼ੁਭ ਕਰਮ ਦੇ ਜਿਹੜਾ ਹੈਗਾ ਉਹਦਾ ਲਗਾਤਾਰ ਉਹਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ ਸੀਗਾ, ਹਜੇ ਤੱਕ ਜਿਹੜਾ ਉਹਨੂੰ ਇਨਸਾਫ ਉਹ ਨਹੀਂ ਮਿਲਿਆਗਾ। ਉਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜਾ ਗ੍ਰਹਿ ਮੰਤਰੀ ਹੋਇਆ ਜਾਂ ਇਹਨਾਂ ਨੇ ਜਿਵੇਂ ਨਾਂ ਲਿਆ, ਉਹਨਾਂ ਦੇ ਖਿਲਾਫ ਜਿਹੜੇ ਮਾਮਲੇ ਜਿਹੜੇ ਦਰਜ ਹੋਣੇ ਚਾਹੀਦੇ ਆ, ਉਹਨਾਂ ਤੇ FIR ਦਰਜ ਹੋਣੀ ਚਾਹੀਦੀ ਹੈ, ਤਾਂ ਹੀ ਜਿਹੜਾ ਇਨਸਾਫ ਮਿਲੂਗਾ। ਅਣਪਛਾਤੇ ਲੋਕਾਂ ਦੇ ਜਿਹੜਾ ਮਾਮਲੇ ਦਰਜ ਕੀਤੇ ਗਏ ਆ, ਉਸ ਦੇ ਆਧਾਰ ਤੇ ਕੋਈ ਵੀ ਜਿਹੜਾ ਇਨਸਾਫ ਨਹੀਂ ਮਿਲਣਾਗਾ। ਹਾਲਾਂਕਿ ਇਹਨਾਂ ਨੇ ਕਿਹਾ ਹੈ ਕਿ ਏਕਤਾ ਹੋਣੀ ਜ਼ਰੂਰੀ ਹੈ, ਲਗਾਤਾਰ ਜਿਹੜੀ ਏਕਤਾ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਕਰਨੀ ਚਾਹੀਦੀ ਹੈ, ਜੇ ਏਕਤਾ ਹੋਊਗੀ ਤਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਇਨਸਾਫ ਮਿਲੇਗਾ। ਹਾਲਾਂਕਿ ਦੋ ਫੋਰਮਾਂ ਜਿਹੜੀਆਂ ਹਰਿਆਣਾ ਦੇ ਬਾਰਡਰ ਤੇ ਬੈਠੀਆਂ, ਤਾਂ ਦੂਜਾ ਜਿਹੜਾ ਐਸਕੇਐਮ ਹੈ ਲਗਾਤਾਰ ਪੰਜਾਬ ਦੇ ਵਿੱਚ ਪ੍ਰੋਟੈਸਟ ਆਪਦੇ ਵੱਲੋਂ ਉਹਨਾਂ ਵੱਲੋਂ ਕੀਤੇ ਜਾ ਰਹੇ ਹੈ। ਤਾਂ 14 ਤਰੀਕ ਨੂੰ ਇੱਕ ਵੱਡਾ ਮਹਾਪੰਚਾਇਤ ਜਿਹੜੀ ਐਸਕੇਐਮ ਦੀ ਹੋਣ ਜਾ ਰਹੀ ਹੈ ਦਿੱਲੀ ਦੇ ਵਿੱਚ। ਤਾਂ ਹੁਣ ਦੇਖਦੇ ਹਾਂ, ਕਿਉਂਕਿ ਅੱਜ ਸ਼ੁਭ ਕਰਮ ਦਾ ਜਿਹੜਾ ਸੰਸਕਾਰ ਵੀ ਕੀਤਾ ਜਾ ਰਿਹਾ ਤੇ ਦੂਜੇ ਪਾਸੇ ਹਾਲਾਂ ਜਿਹੜੇ ਇਨਸਾਫ ਦੀ ਮੰਗ ਕਰ ਰਹੇ ਆ, ਉਹਨਾਂ ਦਾ ਕਹਿਣਾ ਹੈ ਕਿ ਇਨਸਾਫ ਜਿਹੜਾ ਸਾਨੂੰ ਬਣਦਾ ਜੀ ਨਹੀਂ ਮਿਲਿਆਗਾ। ਜੇਕਰ ਉਹਨਾਂ ਤੇ ਨਾਮਜ਼ਦ ਕਰਕੇ ਉਹਨਾਂ ਨੂੰ ਨਾਮਜ਼ਦ ਕੀਤਾ ਜਾਂਦਾ, FIR ਦਰਜ ਹੋਊਗੀ, ਤਾਂ ਹੀ ਇਨਸਾਫ ਮਿਲੂਗਾ। ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਏਕਤਾ ਹੁੰਦੀ ਹੈ ਕਿਸਾਨਾਂ ਦੀ, ਐਸਕੇਐਮ ਗੈਰ ਸਿਆਸੀ ਐਸਕੇਐਮ ਇਕੱਠੇ ਹੁੰਦੇ ਆ, ਪੰਧੇਰ ਸਾਹਿਬ ਇਕੱਠੇ ਹੁੰਦੇ ਆ ਜਾਂ ਨਹੀਂ, ਜਾਂ ਇਸੇ ਤਰ੍ਹਾਂ ਅਲੱਗ-ਅਲੱਗ ਤਰੀਕੇ ਦੇ ਨਾਲ ਇਹਨਾਂ ਨੂੰ ਪ੍ਰੋਟੈਸਟ ਕਰਨਾ ਪਊਗਾ ਤੇ ਉਹ ਪ੍ਰੋਟੈਸਟ ਦੀ ਕਾਮਯਾਬੀ ਕਿਤੇ ਨਾ ਕਿਤੇ ਇਹਨਾਂ ਨੂੰ ਮਿਲਦੀ ਹੈ ਜਾਂ ਨਹੀਂ, ਇਹ ਦੇਖਣਾ ਹੋਵੇਗਾ। Gurjeet Singh Ramana, D5 channel Punjabi, ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।